ਸੰਤ ਕਾ ਨਿੰਦਕ ਮਹਾ ਅਤਤਾਈ।
ਸੰਤ ਕਾ ਨਿੰਦਕ ਮਹਾ ਅਤਤਾਈ। ਸੰਤ ਕਾ ਜਿਹੜਾ ਨਿੰਦਕ ਹੈ ਮਹਾ ਅਤਤਾਈ ਹੈ, ਬੜਾ ਅਤਿਆਚਾਰੀ ਹੈ। ਅਤਤਾਈ ਅਤਿਆਚਾਰੀ, ਬਹੁਤ ਬੜਾ ਅਤਿਆਚਾਰੀ ਹੁੰਦਾ ਸੰਤ ਕਾ ਨਿੰਦਕ।
ਅਤਤਾਈ ਸੰਤ ਕਾ ਨਿੰਦਕ ਖਿਨ ਟਿਕਨ ਨਾ ਪਾਈ।
ਅਤਤਾਈ ਕਿਵੇਂ ਹੁੰਦਾ ਹੈ? ਫਾਹੀ ਲੱਗੀ ਜਾਤ ਫਾਇਨ, ਉਹ ਕੰਮ ਕਰਦਾ ਸੰਤ ਕਾ ਨਿੰਦਕ। ਪਤਾ ਹੈ ਵੀ ਜਿਹਨਾਂ ਲੋਕਾਂ ਨੂੰ ਮੈਂ ਡੋਬ ਕੇ ਮਾਰਨਾ, ਇਹਨਾਂ ਦਾ ਜੀਵਨ ਖਰਾਬ ਕਰਨਾ ਕਰੀਏ, ਉਹ ਤਾਂ ਕਸਾਈ ਨਾਲੋਂ ਵੀ ਭੈੜਾ ਹੈ। ਤਾਂ ਤੇ ਉੱਤਮ ਗਣੋ ਚੰਡਾਲਾ, Nanak ਜੇ ਘਟ ਵਸੇ ਗੋਪਾਲਾ।
ਚੰਡਾਲਾ।
ਐਦੋਂ ਬੁਰਾ ਹੋ ਕਸਾਈ ਇੱਕ ਬੱਕਰੇ ਨੂੰ ਇੱਕ ਪ੍ਰੇਤ ਪਿੰਜਰ ਚੋਂ ਮੁਕਤ ਕਰਦਾ ਹੈ, ਮੁਕਤੀ ਦੇ ਰਿਹਾ, ਕੁਝ ਵੀ ਨੁਕਸਾਨ ਨਹੀਂ ਕਰ ਰਿਹਾ। ਇਹ ਆਖਰੀ ਚੜੇ ਹੋਏ ਪੌੜੀ ਨੂੰ ਕਈ ਜਨਮ ਥੱਲੇ ਸੱਟ ਰਿਹਾ ਹੈ, ਮੁਕਤ ਨਹੀਂ ਕਰ ਰਿਹਾ, ਕਈ ਜੂਨਾਂ ਹੋਰ ਦੇ ਰਿਹਾ ਹੈ, ਸਾਕਤ ਕਈ ਹੋਰ ਜੂਨਾਂ 'ਚ ਪਾ ਰਿਹਾ, ਉਹ ਜੂਨ ਤੋਂ ਛੁਟਕਾਰਾ ਕਰਾ ਰਿਹਾ। ਉਹ ਜੂਨ ਤੋਂ ਛੁਟਕਾਰਾ ਉਹਨੇ ਕਰਾਤਾ, ਗਾਹਾਂ
ਜਿਹੜੀ ਮਰਜ਼ੀ ਹੋਵੇ।
ਗਾਹਾਂ ਨਹੀਂ, ਉਹਨੇ ਕੁਝ ਵੀ ਵਿਗਾੜਿਆ ਨਹੀਂ ਉਹਦਾ। ਜੇ ਵਿਗਾੜਿਆ ਨਾ ਸੰਤਾਂ ਨੇ ਵਿਗਾੜਿਆ, ਕਈ ਜਨਮ ਇਹਨੂੰ ਆਦਮੀ ਦਾ ਜਨਮ ਬਰਬਾਦ ਕਰਕੇ ਕਈ ਥੱਲੇ ਦੇ ਜਨਮ ਦੇ ਦਿੱਤੇ, ਕਈ ਕਿੰਨੇ ਸਾਲਾਂ ਦੀ, ਸੈਂਕੜੇ ਸਾਲਾਂ ਦੀ ਇਹਦੀ ਜੇਲ੍ਹ ਹੋਰ ਵਧ ਗਈ,
ਨੀਚ ਨਚਾਈ
ਇਹਨੂੰ ਹੋਰ ਭਵ ਸਾਗਰ ਕਿੰਨੇ ਹਜ਼ਾਰ ਸਾਲ ਸੁੱਟ ਦਿੱਤਾ ਥੱਲੇ, ਫੇਰ ਆ ਉੱਤੇ ਚੜ ਗਏ। ਪਹਿਲਾਂ ਬਾਜਾਂ ਤੇ ਸਿਕਦਾਰਾਂ ਇੰਨਾ ਪੜਿਆ ਨੌ, ਫਾਹੀ ਲੱਗੀ ਜਾਤ ਫਾਹਨ, ਜਮ ਦੇ ਜਾਲ 'ਚ ਫਸਾ ਰਹੇ ਨੇ ਲੋਕ, ਬਹੁਤ ਬੜੇ ਅਪਰਾਧੀ ਨੇ।
ਲਾਗੇ ਨਹੀਂ
ਤਾਂ ਗਏ ਤਾਂ ਤੇ ਉੱਤਮ ਗਣੋ ਚੰਡਾਲ, ਜਿਨ੍ਹਾਂ ਨੂੰ ਇਹ ਕਹਿੰਦੇ ਨੇ, ਇਹਨਾਂ ਨੂੰ ਕਿਤੇ ਉੱਤਮ ਨੇ ਉਹ,
ਚੰਡਾਲਾ ਤੇ ਮਹਾ ਹੱਥ ਤਾਈ
ਇਹ ਅਤਤਾਈ ਨੇ ਅਤਿਅੰਤ ਜਿਹੜੇ ਨੇ ਅੱਤ ਦੇ ਹਤਿਆਰੇ ਨੇ, ਅੱਤ ਦੇ।
ਹਥਿਆਰੇ
ਇਹ ਤੋਂ ਗਾਹਾਂ ਕੋਈ ਲਫ਼ਜ਼ ਨਹੀਂ ਰਹਿੰਦੀ ਅੱਤ। ਆਪਾਂ ਕਹਿੰਦੇ ਅੱਤ ਚੁੱਕੀ ਹੋਈ ਹੈ,
ਯਤ ਚੱਕੀ ਹੋਈ ਹੈ, ਮਹਾ ਚੱਕੀ।
ਮਹਾ ਅਤਤਾਈ। ਹਾਂ,
ਸੰਤ ਕਾ ਨਿੰਦਕ ਖਿਨ ਟਿਕਨ ਨਾ ਪਾਈ।
ਸੰਤ ਕਾ ਨਿੰਦਕ ਖਿਨ ਟਿਕਣ ਨਾ ਪਾਈ, ਇੱਕ ਸਕਿੰਟ ਵੀ ਨਹੀਂ ਕਿਤੇ ਟਿਕਦਾ ਉਹ। ਕੌਣ ਦੀ ਗਰਦਨ ਨਹੀਂ ਜਮੇ ਟਿਕਦੀ, ਉਹ ਜਿਹਾ ਨਾ ਕਾਗੀਲ ਹੋਵੇ ਟਿਕਦੀ ਨਹੀਂ ਉਹਦੀ ਗਰਦਨ।
ਖਿਨ ਟਿਕਨ ਨਾ ਪਾਈ।
ਹਾਂ, ਮਨ ਚ ਟਿਕਾਉ ਨਹੀਂ ਗਰਦਨ ਕਿਵੇਂ ਟਿਕੇ। ਜਦ ਕਹਿੰਦਾ ਇੱਧਰ ਤਾਂ ਨਹੀਂ ਆ ਗਿਆ ਕਿਤੇ, ਇੱਧਰ ਝੱਕਦੇ ਨੂੰ ਮੇਰੇ ਇੱਕ ਮਿੰਟ ਹੋ ਗਿਆ, ਕਿਤੇ ਇੱਧਰੋਂ ਆ ਗਿਆ ਹੋਵੇ ਬੰਦਾ, ਐ ਰਹਿੰਦਾ ਵੀ ਇੱਕ ਮਿੰਟ ਚ ਕਿੱਥੋਂ ਆ ਜੂ। ਉਹ ਨਹੀਂ ਭਰੋਸਾ ਕਰਦਾ ਆਪੇ ਚਾਹੇ ਨਾ ਆਵੇ।
ਉਹਦਾ ਮਨ ਨਹੀਂ ਖੜਦਾ। ਹਾਂਜੀ।
ਸੰਤ ਕਾ ਨਿੰਦਕ ਮਹਾ ਹਤਿਆਰਾ।
ਸੰਤ ਕਾ ਨਿੰਦਕ ਮਹਾ ਹਤਿਆਰਾ। ਇੱਕ ਹਤਿਆਰਾ ਹੁੰਦਾ, ਮਹਾ ਹਤਿਆਰਾ ਹੁੰਦਾ। ਹਤਿਆਰਾ ਦਾ ਕਰੂਗਾ ਹੱਤਿਆ ਸਰੀਰ ਦੀ, ਦੇਹ ਬਨਾਸੀ, ਉਹਦਾ ਬਾਹਰਲੀ ਦੇਹ ਦਾ ਹੀ ਕਰੂਗਾ, ਉਹ ਅੰਦਰਲੀ ਦਾ ਕਰ ਦਿੰਦਾ ਮਹਾ ਹਤਿਆਰਾ।
ਮਹਾ ਹਥਿਆਰ
ਮਹਾ ਹਤਿਆਰਾ ਬੁੱਧ ਦਾ ਨਾਸ਼ ਕਰਦਾ ਹੈ, ਉਹਦਾ ਮਿੱਟੀ ਦੀ ਦੇਹ ਦਾ ਹੀ ਨਾਸ਼ ਕਰੂ, ਜਾਤੇ ਜ਼ਿਆਦਾ ਹੋਰ ਕੀ ਕਰੂ। ਉਹ ਸਾਰੀ ਕਈ ਜਨਮਾਂ ਦੀ ਕਮਾਈ ਦਾ ਨਾਸ਼ ਕਰ ਦਿੰਦਾ।
ਕਮਾਈ ਦਾ ਨਾਸ ਕਰਦਾ।
ਮਹਾ ਹਤਿਆਰਾ।
ਹਾਂ।
ਸੰਤ ਕਾ ਨਿੰਦਕ ਪਰਮੇਸ਼ਰ ਮਾਰਾ।
ਸੰਤ ਕੇ ਨਿੰਦਕ ਤਾਂ ਅਸਲ 'ਚ ਨਿੰਦਕ ਤੇ ਪਰਮੇਸ਼ਰ ਦੀ ਮਾਰ ਹੁੰਦੀ ਹੈ। ਉਹ ਕੀ ਹੁੰਦੀ ਹੈ? ਉਹ ਕੀੜੇ ਮਕੌੜੇ ਜੇ ਬਣਾਉਣੇ ਨੇ ਉਹਨੇ, ਉਹ ਕਹਿੰਦਾ ਕੋਈ ਨਹੀਂ ਕਰੀ ਜਾਂਦੇ, ਮੈਂ ਕਿੱਥੋਂ ਲਿਆਵਾਂ ਜਿੰਨੇ ਕੀੜੇ ਮਕੌੜੇ ਬਣਾਉਣੇ ਨੇ। ਉਹ ਵੀ ਤਾਂ ਥੋਕ ਜੇ ਬਣਾਉਣੇ ਨੇ, ਉਹ ਜੂਨਾ ਥੋਕ ਕਿੱਥੋਂ ਲੈ ਕੇ ਆਵੇ ਹੋ?
ਇਹਨਾਂ ਚ ਬਣਾਉਣਾ।
ਇਹਨਾਂ ਜੇ ਬਣਾਉਣਾ, ਜੇ ਨਿੰਦਿਆ ਕਰਨਗੇ ਤਾਂ ਬਣਨਗੇ। ਉਹ ਕਹਿੰਦੇ ਪਰਮੇਸ਼ਰ ਦੀ ਮਾਰ ਹੁੰਦੀ ਹੈ, ਕੋਈ ਨਹੀਂ ਕਹਿੰਦੇ ਇਹ ਬੰਦੇ ਵੀ ਚਾਹੀਦੇ ਨੇ, ਆਉਣ ਦੋ ਇਹਨਾਂ ਨੂੰ ਵੀ ਕਰੋ, ਕਰੀ ਜਾਣ ਦੋ।
ਹੂੰ।
ਟੀਮਾਂ ਦੋਏ ਚਾਹੀਦੀਆਂ ਨੇ, ਖੇਡਦਾ ਹੀ ਚੱਲਦਾ ਹੁੰਦਾ। ਪੁੰਨੀ ਵੀ ਚਾਹੀਦੇ ਨੇ, ਪਾਪੀ ਵੀ ਚਾਹੀਦੇ ਨੇ, ਚੰਗੇ ਵੀ ਚਾਹੀਦੇ ਨੇ, ਮਾੜੇ ਵੀ ਚਾਹੀਦੇ ਨੇ।
ਹੂੰ।
ਹਾਂਜੀ।
ਸੰਤ ਕਾ ਨਿੰਦਕ ਰਾਜ ਤੇ ਹੀਣ, ਸੰਤ ਕਾ ਨਿੰਦਕ ਦੁਖੀਆ ਅਰ ਦੀਨ।
ਉਹ ਜਿਹੜਾ ਮਹਾ ਅਤਤਾਈ ਹੈ, ਮਹਾ ਹਤਿਆਰਾ ਹੈ, ਹੱਤਿਆ ਕਿਹਦੀ ਕਰਦਾ? ਹੱਤਿਆ ਕਰਦਾ ਰਜੋਗੁਣੀ ਵਾਲਿਆਂ ਦੀ। ਇਹ ਰਜੋਗੁਣ ਵਾਲੇ ਨੇ ਜਿਹੜੇ ਸੰਤ ਦੇ ਚੇਲੇ ਨੇ, ਇਹੀ ਰਜੋਗੁਣ ਵਾਲੇ ਨੇ, ਇਹਨਾਂ ਦੀ ਹੱਤਿਆ ਕਰਦੇ ਨੇ। ਕੌਂ ਕੌਂ ਦੀ ਹੱਤਿਆ ਨਹੀਂ ਕਰਦਾ ਹੁੰਦਾ। ਜਿਵੇਂ ਕੌਂ ਜਿਹੜੇ ਨੇ ਆਪਸ ਵਿੱਚ ਹੀ ਇਕੱਠੇ ਹੋ ਜਾਂਦੇ ਨੇ, ਐ ਸੰਤ ਵੀ ਕੌਂ ਵਰਗੇ ਇਕੱਠੇ, ਇਹ ਬਾਹਰੋਂ ਚਿੱਟੇ ਨੇ, ਅੰਦਰੋਂ ਨਹੀਂ ਚਿੱਟੇ ਹਨ। ਚਿੱਟੇ ਜਿਨ ਕੇ ਕੱਪੜੇ, ਅੰਦਰੋਂ ਕੌਣ ਹੈ ਸਾਰੇ, ਬਾਹਰੋਂ ਚਿੱਟੇ ਨੇ ਕੱਪੜੇ ਪਾਏ।
ਮੈਨੇ ਚਿੱਤ ਕਠੋਰ ਜੀ।
ਇਹ ਇਕੱਠੇ ਹੋ ਜਾਂਦੇ ਨੇ ਕੌਂ, ਇੱਕੋ ਬੋਲੀ ਬੋਲਦੇ ਨੇ ਕਾਂ ਕਾਂ ਕਰਕੇ। ਇਹ ਕਿਹਨੂੰ ਕਰਦੇ ਨੇ ਇਹ ਜ਼ਿਆਦਾ ਨੁਕਸਾਨ ਕਿਹਦਾ ਕਰਦੇ ਨੇ? ਸੰਗਤ ਦਾ। ਜਿਹੜੀ ਇਹਨਾਂ ਦੀ ਸੰਗਤ ਹੈ ਉਹਦਾ ਹੀ ਨੁਕਸਾਨ ਕਰ ਸਕਦੇ ਨੇ, ਦੂਏ ਦਾ ਨਹੀਂ ਕਰ ਸਕਦੇ।
ਅੰਦਰ ਵੀ
ਦੂਏ ਦਾ ਕੀ ਕਰਨਗੇ ਨੁਕਸਾਨ?
ਜਿਹੜੇ ਨਹੀਂ ਸੰਗਤ ਉਹਦੇ।
ਜਿਹੜੇ ਇਹਨਾਂ ਦੇ ਨੇੜੇ ਜਾਣਗੇ ਉਹੀ ਇਹਨਾਂ ਦੀ ਗੱਲ ਸੁਣਨਗੇ, ਉਹਨਾਂ ਨੂੰ ਡੁਬੋਣਗੇ।
ਹੂੰ।
ਵਿਸ਼ਵਾਸਘਾਤੀ ਨੇ, ਵਿਸ਼ਵਾਸਘਾਤ ਹੈ ਇਹ, ਮਹਾ ਹਤਿਆਰਾ ਵਿਸ਼ਵਾਸਘਾਤੀ ਨੂੰ ਕਿਹਾ ਹੋਇਆ।
ਕਹਿੰਦੇ ਨੇ ਤੁਹਾਡਾ ਭਵ ਸਾਗਰ ਪਾਰ ਕਰਾਵਾਂਗੇ, ਬਾਂਹ ਫੜ ਕੇ ਲੈ ਜਾਵਾਂਗੇ, ਡੁਬੋਂਦੇ ਨੇ ਉੱਥੇ ਜਿੱਥੇ ਕੱਢਣ ਵਾਲਾ ਕੋਈ ਹੋਵੇ ਹੀ ਨਾ।
ਕਾਲੀ ਧਾਰ ਚ ਡੁਬੋਂਦੇ ਨੇ।
ਕਾਲੀ ਧਾਰ ਚ ਡੁਬੋਂਦੇ ਨੇ ਜਾ ਕੇ ਕਾਲੀ ਧਾਰ ਵਿੱਚ। ਇਹ ਨਕਸ਼ਾ ਇਹਨਾਂ ਦਾ ਜੋ ਕਰ ਰਹੇ ਨੇ। Nanak ਗੁਰਮੁਖ ਦੇਖ ਦਿਖਾਏ।
ਦਿਖਾਈ।
ਇਸ ਤਰੀਕੇ ਨਾਲ ਨਕਸ਼ਾ ਹੁੰਦਾ, ਕੁਝ ਕਾਂਬਾ ਵੀ ਛੁੱਟਦਾ ਇਹਨਾਂ ਨੂੰ, ਡਰ ਦੇ ਭੈ ਹੁੰਦਾ ਇਹਨਾਂ ਦੇ ਅੰਦਰ।
ਨਾ ਡਰਨ ਸਾਨੂੰ ਕੀ, ਇਹਦਾ ਨਕਸ਼ਾ ਦਿਖਾਇਆ ਜੋ ਇਹਦੇ ਵਿੱਚ ਹੈ।
ਨਾ ਨਕਸ਼ਾ ਦਿਖਾਇਆ ਹੀ ਨਹੀਂ ਕਿਤੇ।
ਸਾਨੂੰ ਕਿ ਨਾ ਡਰੇ, ਕੋਈ ਡਰੇ ਕੋਈ ਨਾ ਡਰੇ। ਹਾਂ,
ਸੰਤ ਕਾ ਨਿੰਦਕ ਰਾਜ ਤੇ ਹੀਨ,
ਸੰਤ ਕਾ ਨਿੰਦਕ ਰਾਜ ਤੇ ਹੀਨ,
ਸੰਤ ਕਾ ਨਿੰਦਕ ਦੁਖੀਆ ਅਰ ਦੀਨ।
ਔਰ ਸੰਤ ਕਾ ਜਿਹੜਾ ਨਿੰਦਕ ਰਾਜ ਤੇ ਹੀਨ, ਉਹ ਤਾਂ ਹੀ ਦਾ ਰੋਜ਼ ਰਾਜ ਕਰੇਗਾ। Khalsa ਦੇ ਨਾਰੇ ਲਾਉਂਦੇ, ਰਾਜਾ ਨੂੰ ਮਿਲ ਕੇ ਸੋ ਜਾਵੇ, ਇਹ ਤਾਂ ਸੰਤ ਕੇ ਨਿੰਦਕ ਮੰਗਦੇ ਨੇ ਰਾਜ, ਇਹ ਤਾਂ ਰਾਜ ਤੇ ਹੀਨ ਰਹਿਣਗੇ।
ਰਾਜ ਤੇ ਹੀਨ।
ਅਵਿਨਾਸ਼ੀ ਰਾਜ ਨਹੀਂ ਇਹਨਾਂ ਨੂੰ ਮਿਲਣਾ, ਉਹ ਸੰਸਾਰੀ ਵੀ ਨਹੀਂ ਮਿਲਣਾ ਇਹਨਾਂ ਨੂੰ, ਅਵਿਨਾਸ਼ੀ ਦਾ ਕੀ ਮਿਲਣਾ। ਇਹਦਾ ਸੰਸਾਰੀ ਮੰਗਦੇ ਨੇ, ਉਹ ਵੀ ਨਹੀਂ ਮਿਲਦਾ। ਅਵਿਨਾਸ਼ੀ ਦੀ ਤਾਂ ਗੱਲੇ, ਅਵਿਨਾਸ਼ੀ ਦੀ ਤਾਂ ਇਹਨਾਂ ਦੀ ਡਿਮਾਂਡ ਹੀ ਨਹੀਂ ਹੈ।
ਉਹਨਾਂ ਦਾ ਡਿਮਾਂਡ ਹੀ ਨਹੀਂ।
ਅਵਿਨਾਸ਼ੀ ਦੀ ਤਾਂ ਇਹਨਾਂ ਦੀ ਮੰਗ ਨਹੀਂ, ਇਹਦਾ ਸੰਸਾਰੀ ਵਾਸਤੇ ਹੀ ਲਾਲਾਂ ਸਿੱਟੀ ਜਾਂਦੇ ਨੇ, ਉਹ ਵੀ ਨਹੀਂ ਇਹਨਾਂ ਦੀ ਕੋਈ ਪੁੱਛਦਾ। ਹਾਂਜੀ,
ਸੰਤ ਕਾ ਨਿੰਦਕ ਦੁਖੀਆ ਅਰ ਦੀਨ,
ਸੰਤ ਕਾ ਨਿੰਦਕ ਕੀ ਹੈ? ਦੁਖੀਆ ਔਰ ਦੀਨ। ਦੁਖੀਆ ਕੋਈ ਗਰੀਬ ਹੈ ਬਿਲਕੁਲ, ਦੀਨ ਹੈ, ਕੋਈ ਚਾਰਾ ਨਹੀਂ ਜਿਹਦਾ ਨਿੰਦਕ। ਹਾਂਜੀ,
ਸੰਤ ਕੇ ਨਿੰਦਕ ਕੋ ਸਰਬ ਰੋਗ,
ਸੰਤ ਕੇ ਨਿੰਦਕ ਕੋ ਸਰਬ ਰੋਗ, ਕੋਈ ਐਸਾ ਰੋਗ ਨਹੀਂ ਜਿਹੜਾ ਸੰਤ ਕੇ ਨਿੰਦਕ ਨੂੰ ਹੋਵੇ ਨਾ।
ਸੰਤ ਕੇ ਕੇ ਨਿੰਦਕ ਕੋ ਸਦਾ ਵਿਯੋਗ,
ਜਿਹੜਾ ਸੰਤ ਕਾ ਨਿੰਦਕ ਹੈ ਸਦਾ ਹੀ ਵਿਯੋਗੀ ਹੈ, ਉਹ ਕੱਲਾ ਹੀ ਆ, ਉਹਦੇ ਨਾਲ ਦੂਆ ਕੋਈ ਹੈ ਹੀ ਨਹੀਂ,
ਸੰਤ ਕੀ ਨਿੰਦਾ ਦੋਖ ਮੈਂ ਦੋਖ।
ਉਹਦੇ ਨਾਲ ਦੂਆ ਕੋਈ ਹੈ ਹੀ ਨਹੀਂ, ਉਹਦਾ ਆਪਣਾ ਹੀ ਦੂਆ ਨਾਲ ਦਾ। ਮਨ ਔਰ ਚਿੱਤੇ ਦੋ ਇੱਕ ਨਹੀਂ ਹਾਂ, ਦੂਆ ਤਾਂ ਉਹਦੇ ਨਾਲ ਬਾਹਰੋਂ ਦਾ ਹੋਰ ਕੀ ਰਲਣਾ। ਉਹ ਆਪ ਇੱਕ ਆਪੇ ਆਪਣੇ ਮੂਲ ਨਾਲ ਇੱਕ ਨਹੀਂ ਹੈ, ਉਹ ਤਾਂ ਆਪੇ ਨਾਲ ਵਿਯੋਗ ਹੀ ਰਹਿਣਾ।
ਵਿਯੋਗ ਦਾ।
ਰਾਮ ਇਹ ਵਿਯੋਗੀ ਰਹਿੰਦਾ, ਉਹ ਰਾਮ ਵਿਯੋਗੀ ਨਾ ਜੀਏ ਜੀਏ ਤਾਂ ਬੋਰਾ ਹੋਏ। ਰਾਮ ਵਿਯੋਗੀ ਨਾ ਕੀ ਜੀਣਾ, ਉਹਦਾ ਜੰਮਣ ਮਰਨ ਚ ਰਹਿੰਦਾ। ਹਾਂਜੀ,
ਸੰਤ ਕੀ ਸੰਤ ਕੀ ਨਿੰਦਾ ਦੋਖ ਮੈਂ ਦੋਖ,
ਸੰਤ ਕੀ ਨਿੰਦਾ ਦੋਖ ਮੈਂ ਦੋਖ, ਪਹਿਲਾਂ ਜਿਹੜੇ ਹੋਰ ਕਮੀਆਂ ਨੇ ਉਹ ਹੋਰ ਕਮੀ ਹੋ ਜਾਂਦੀ ਹੈ। ਪਹਿਲਾਂ ਹੀ ਦੋਖ ਬਥੇਰੇ ਨੇ ਇਹਦੇ ਵਿੱਚ। ਸੰਤ ਕੀ ਨਿੰਦਾ ਕਰ ਕਰਨ ਨਾਲ ਹੋਰ ਦੋਖ ਪੈਦਾ ਹੁੰਦਾ।
ਉਹ ਪੰਚ ਪੰਚ ਦੋਖ ਦਾ ਸਾਧ ਜਾਵੇਂ ਪਹਿਲਾਂ ਹੀ ਹੈ ਕਿ ਤਾਂ ਕੀ ਖੇਤ ਘਾਸ।
ਆ
ਸੰਤ ਕੀ ਨਿੰਦਾ ਦੋਖ ਮੈਂ ਦੋਖ।
ਆਹੋ, ਉਹ ਸ਼ੂਗਰ ਤਾਂ ਪਹਿਲਾਂ ਸੀ ਕਰਨੀ, ਹੁਣ ਫੇਲ ਹੋ ਗਈ।
Nanak ਸੰਤ ਭਾਵੇ ਤਾਂ ਉਸਕਾ ਵੀ ਹੋਏ ਮੋਖ।
Nanak ਕਹਿੰਦਾ ਜੇ ਸੰਤ ਭਾਵੇ ਤਾਂ ਉਸਕਾ ਵੀ ਹੋਏ ਮੋਖ, ਜੇ ਸੰਤ ਚਾਹੇ ਤਾਂ ਮੋਖ ਹੋ ਜਾਂਦਾ ਉਹਦਾ ਵੀ। ਉਹਦੀ ਅੰਤਰਾਤਮਾ ਜਿੱਦਣ ਚਾਹੂਗੀ ਮੋਖ ਵੱਲ ਨੂੰ ਚੱਲ ਪੂਗਾ।
ਜਿੰਨਾ ਚਿਰ ਉਹਦੀ ਆਪਣੇ ਅੰਦਰਲਾ ਸੰਤ ਨਹੀਂ ਜਾਗਦਾ, ਓਨਾ ਚਿਰ ਨਹੀਂ ਮੋਖ ਹੁੰਦਾ।
ਹਾਂਜੀ
ਹਾਂ
Nanak ਸੰਤ ਭਾਵੇ ਤਾਂ ਉਸ ਕਾ ਵੀ ਹੋਏ ਮੋਖ।
Nanak.
ਹਾਂ, Nanak ਕਹਿੰਦਾ ਵੀ ਜੇ ਉਹਦੇ ਅੰਦਰ ਜਿਹੜਾ ਸੰਤ ਪੁੱਠਾ ਕੰਮ ਕਰਨ ਲੱਗਿਆ ਹੈ ਨਾ, ਉਹ ਉਹ ਦੁੱਖ ਦੇਣਾ ਛੱਡ ਦੇਵੇ, ਉਹਦੀ ਮਤਲਬ Gurmat ਦਾ ਵਿਰੋਧ ਕਰਨਾ ਛੱਡ ਦੇਵੇ, ਤਾਂ ਮੁਕਤੀ ਇਹਨੂੰ ਮਿਲ ਜੂਗੀ।
ਦੁੱਖ ਦੇਣਾ ਛੱਡ ਦੇਵੇ ਸੰਤ ਨੂੰ।
ਉਹਨੇ ਲੋਭ ਨਾਲ ਕੰਪਰੋਮਾਈਜ਼ ਕੀਤਾ ਹੋਇਆ ਸੰਤ ਨੇ ਉਹਦੇ ਅੰਦਰਲੇ ਨੇ।
ਹੂੰ।
ਉਹਦਾ ਵੀ ਰਾਮ ਹੋ ਜਾਈ ਜਿਹੜਾ ਸੋਨੇ ਦੀ ਮਿਰਗ ਮਗਰ ਸੋਨੇ ਦੇ ਮਿਰਗ ਮਗਰ ਭੱਜਿਆ ਸੀ ਨਾ ਰਾਮ, ਅਜੋ ਇਹੋ ਜਿਹਾ ਰਾਮ ਹੈ ਉਹਦਾ। ਤੇ ਉਹ ਜਿਹਾ ਰਾਮ ਹੈ ਤਾਂ ਅਸੀਂ ਤਾਂ ਜਾਊਗੇ ਜਾਊ।